ਬੱਕਰੀ ਲੈਣੀ ਹੈ।
ਉਹ ਨਹੀਂ ਨਹੀਂ, ਉਹ ਯਾਰ ਤੱਕ ਉਹ ਨਹੀਂ ਹੁੰਦੀ ਮਾਂ।
ਫਿਰ ਸਹੀ ਆ ਫਿਰ ਹੁਣ।
ਉਹ ਉਹ ਨਹੀਂ ਯਾਰ, ਉਹ ਵੀਰੇ।
ਇਹ ਲੈ ਮੁੰਡੇ, ਫੜੀ ਮੜਿਆ ਕੰਨ ਫੜੀ।
ਫੜ ਲਾ।
ਇਹ ਲੈ, ਨੂੰ ਇਹ ਦੱਸੋ, ਬੱਕਰੀ ਤੁਹਾਡੇ ਪਸੰਦ ਹੈ?
ਕਿੱਥੇ ਆ ਪ੍ਰੀਤ? ਗਿਆ ਬੱਲੀ ਪ੍ਰੀਤ।
ਉਹ ਖੜਾ ਬੋਕ ਨੂੰ ਦੇਖ ਰਿਹਾ ਵੀ ਕੀ ਖਾਂਦਾ ਹੈ।
ਨਹੀਂ ਨਹੀਂ, ਉਹ ਨਹੀਂ ਗਿਆ।
ਉਹੀ ਹੈ,
ਪ੍ਰੀਤ।
ਉਹੀ ਹੈ ਬਾਈ।
ਬੰਨਣ ਲੱਗਾ ਉਹਦੇ ਬੰਨਣ ਲੱਗਾ।
ਓਏ,
ਪ੍ਰੀਤ।
ਇਹਨੂੰ ਪਰਾਂ ਕਰ। ਸਤਿ ਸ੍ਰੀ ਅਕਾਲ ਬਾਬੇ, ਹੋ ਠੀਕ ਹੈ? ਵਧੀਆ ਵਧੀਆ।
ਹਟ ਐਂ ਤੇ ਮਾਰੀ ਨੇ ਮੜਾ ਕਰ ਲੈ।
ਇਧਰੋਂ ਕਰਦੇ ਮਾੜੀ ਪਰੇ ਨੂੰ, ਪਰੇ ਨੂੰ ਕਰਦੇ ਬੱਬੂ ਕੰਨੀ।
ਪਿਛਾਂ ਨੂੰ ਕਰ ਲਾ ਅਮਰੀਕੇ ਨੂੰ, ਬੱਕਰੀ ਨੂੰ ਰਾ ਆਪਣੇ ਲਵੇ ਬੋਝ ਕੇ। ਦੂਰੋਂ ਵੀਡੀਓ ਵਧੀਆ ਬਣੂਗੀ, ਵਧੀਆ ਬਣੂਗੀ ਵੀਡੀਓ।
ਇਹ ਪੂਰੇ ਦਾ ਜੀ, ਪੂਰੇ ਦਾ।
ਉਹ ਦੇਖੀ ਜਾਇਓ ਘਰੇ ਜਾ ਕੇ ਤੇ ਨਹੀਂ ਦਾ ਹੁਣ ਤੁਹਾਡਾ ਇਹ ਯਾਰ। ਆ ਜਾਓ ਰੇ, ਚੁੱਲੀ ਵੀ ਨਹੀਂ ਬੰਨਣੀ ਆਈ ਬੰਦਿਆਂ ਨੂੰ।
ਬੱਕਰਾ ਲੱਤਾ।
ਉਹ ਬੋਕ ਦਵਾਇਆ ਭਾਰੀ ਵੱਡਾ। ਕਿੱਡੇ ਮੂਰਖ ਲੋਕ ਨੇ, ਝੋਲ ਝੋਲਾ ਨਹੀਂ ਬੰਨਣਾ ਇਹਦੇ ਸਮਾਰ ਕੇ ਹੈ।
ਨਵਾਂ ਨਾ ਹਜੇ।
ਇੱਕ ਗਿੱਠ ਥੋਂ ਛੱਡ ਕੇ ਬਾਊਆਂ ਨੂੰ ਗਏ ਲੋ ਮੂਹਰੋਂ ਫੇਰ ਬੰਨਣਾ ਤੀ।
ਨਵਾਂ ਨਵਾਂ ਨਾ ਬੰਦਾ।
ਹਾਂ ਜੀ, ਬੱਕਰੀ ਚੈੱਕ ਕਰੋ, ਪਹਿਲ ਤੁਹਾਡੀ ਹੈ, ਪਸੰਦ ਤੁਹਾਡੀ ਹੈ, ਪਕਾਈ ਕੁੱਟਣਾ ਮੇਰਾ ਕੰਮ ਹੈ। ਕਿਉਂ ਜੀ? ਬੋਲ ਬੋਲ ਬੋਲ, ਦਿਲਾਂ ਦੀ ਕੁੰਡੀ ਖੋਲ। ਬਾਂਦਰ ਜੋ ਅੱਖਾਂ ਉਹ ਉਹਦੇ ਕੰਨੀ ਮਾਰਦਾ, ਉਹ ਉਹਦੇ ਕੰਨੀ ਮਾਰਦਾ। ਹਾਂ,
ਸਟਾਰਟ।
ਬੋਲ ਕੇ ਦੱਸ, ਸੰਗ ਕਾਹਦੀ ਹੈ ਯਾਰ, ਮੈਂ ਤਾਂ ਇੰਨੇ ਦੀ ਲੈਣਾ।
ਬੋਲ, ਦਿਲਾਂ ਦੀ ਕੁੰਡੀ ਕਿਉਂ ਨਹੀਂ ਖੋਲਦਾ?
ਕੀ ਕਹਿੰਦੇ ਨੇ ਤਾਂ ਪੁੱਛੋ ਉਹਨਾਂ ਨੂੰ।
ਮੱਖਣਾ ਵੇ ਕਿਉਂ ਨਹੀਂ ਬੋਲਦਾ ਹੇ?
ਪੁੱਛੋ, ਪੁੱਛੋ ਕਿੰਨੇ ਕਹਿੰਦੇ ਨੇ ਅਗਲੇ।
ਉਹ ਤਾਂ ਪੈਂਤੀ ਮੰਗਦਾ ਹੈ, ਮਰੀਕ ਫਲੇੜੇ ਵਾਲਾ, ਉਹ ਪਟਿਆਲੇ ਵਾਲਾ। ਬੱਕਰੀ ਪਸੰਦ ਹੈ? ਪਸੰਦ ਹੈ ਪੂਰੀ?
ਤਿੰਨ ਮਹੀਨਿਆਂ ਦੀ ਕਰਦਾ।
ਨਾ ਨਾ, ਇਹ ਸਾਢੇ ਚਾਰ ਮਹੀਨੇ ਦੀ।
ਤਿੰਨ ਦੀ ਆ,
ਸਾਢੇ ਚਾਰ।
ਸਾਢੇ ਚਾਰ ਦੀ ਆ।
ਵਾਲੀ ਆ ਫਿਰ ਤਾਂ।
ਲੈ ਹੁਣ ਤੁਸੀਂ ਚੁੱਪੋਂ ਕਿ ਬੋਲਦੇ ਹੋ? ਬੋਲਣਾ ਬੋਲੋ, ਕੁਛ ਬੋਲਣਾ। ਲੈ ਗੱਲ ਸੁਣ ਲੈ ਅਮਰੀਕ, ਅੱਜ ਦੀ ਪਾ ਲੈ ਤਰੀਕ।
ਹਾਂ ਜੀ,
ਖੜਿਆ ਤੁੰਗਾਲੀ ਮੰਡੀ, ਜਿੱਥੇ ਗੱਡੀ ਹੋਈ ਆ ਸਭ ਦੀ ਝੰਡੀ, ਵਪਾਰੀਆਂ ਦੀ ਵੱਡੀ ਝੰਡੀ ਉਰੀ ਗੱਡੀ ਹੋਈ ਆ। ਗੱਲ ਮੇਰੀ ਸੱਚੀ ਹੋਊ, ਝੂਠੀ ਨਹੀਂ। ਇਹਦਾ ਜਾਮਨ ਤੂੰ ਐ ਪੱਕੀ ਗੱਬਣ ਦਾ ਤੇ ਫੰਡਰ ਦਾ, ਮੈਂ ਨਹੀਂ ਹੈਗਾ। ਕਿਉਂ ਬਈ ਲਾਣਦਰਾ?
ਮੈਂ ਹੈਗਾ, ਮੈਂ ਹੈਗਾ ਵੀਰੇ,
ਮੈਂ ਗਰੰਟੀ ਦਿੰਦਾ, ਘੰਟੇ ਦੀ ਸੌਦਾ ਕਰਾਇਆ, ਡੱਬੂ ਮਾਰੀ ਕੰਧ ਤੇ ਛਾਲ ਪਰਾਂ। ਜਿਹੜਾ ਕੰਮ ਹੈ ਵਿਚੋਲੇ ਦਾ, ਮਰੀਕ ਦੇਊਗਾ ਤਸੱਲੀ। ਵੀਡੀਓ ਮੁੰਡੇ ਸਾਡੇ ਬਣਾਉਂਦੇ ਨੇ, ਚਾਹੇ ਸਾਲ ਨੂੰ ਕਢਾ ਲਈ।
ਗਰੰਟੀ ਆਪ
ਫੰਡਰ ਨਾ ਹੋਵੇ, ਬੱਕਰੀ ਹੋਵੇ ਗੱਬਣ, ਅੱਗੇ ਮਾਲਕਾਂ ਦੇ ਕੰਮ ਕਰਮ, ਫਲ ਸਿੱਟ ਜੇ ਉਹਨਾਂ ਦੇ ਕਰਮ, ਸੂਪੀ ਉਹਨਾਂ ਦੇ ਕਰਮ। ਸੱਚ ਖਾਲੀ ਹੋਊਗੀ ਮਰੀਕ ਦੇ ਘਰੇ ਆ ਜਾਊਗੀ ਬੱਕਰੀ।
ਖਾਲੀ ਆਪਣੀ ਆ ਬਸ।
ਆਹੀ ਬੱਕਰੀ ਆ, ਸਿਆਣਾ ਆ ਕੇ ਲਵੇ ਵੀਡੀਓ ਬਣਾ ਲੈਣਗੇ। ਮੱਥੇ 'ਚ ਚੰਦ ਹੈ ਤੇ ਚੌੜੀ ਆ ਪੂਰੀ, ਵਧੀਆ ਬੱਕਰੀ, ਮੋਟੀ ਹੱਡੀ ਦੀ। ਠੀਕ ਹੈ ਜੀ ਗੱਲ। ਥਣ ਚੱਡੇ 'ਚ ਨਿਗਾਹ ਮਾਰ ਲਓ, ਕੋਈ ਵੀ ਗੱਲ ਦੀ ਘਾਟ ਆ ਮੈਨੂੰ ਦੱਸੋ। ਹੁਣ ਪਕਾਈ ਕੁੱਟਣਾ ਕੰਮ ਇਹਦੇ ਨਾਲ ਮੇਰਾ ਹੈ, ਜੇ ਤੁਹਾਡੇ ਬੱਕਰੀ ਪਸੰਦ ਹੈ, ਮਨ ਦੀ ਪਸੰਦ ਤਾਂ ਤੁਹਾਡੀ ਹੈ। ਕਿਉਂ ਜੀ? ਮੈਂ ਧੱਕਾ ਨਹੀਂ ਕਰਦਾ। ਜੇ ਤੁਸੀਂ ਲੈਣੀ ਹੈ, ਕੋਈ ਨੁਕਸ ਨਹੀਂ। ਮੈਂ ਤਾਂ ਪਹਿਲਾਂ ਟੋਲੀ ਕੁਛ ਨਹੀਂ, ਇਹ ਤਾਂ ਆਹ ਮੁਣਮਣੀਆਂ ਹਰੇਕ ਦੀ ਹੁੰਦੀ ਹੈ, ਇਹਦਾ ਛੱਡ ਗੱਲ, ਇਹਦਾ ਕੁਛ ਵੀ ਨਹੀਂ। ਥਣ ਤੇ ਥਣ ਵੀਹ ਦੇ ਹੋ ਜਾਂਦੇ ਮਾੜੇ ਮਾੜੇ, ਚੱਲੂ ਤਾਂ ਵੱਡੇ ਹੀ ਥੱਲੇ ਵਾਲਾ, ਕਿਉਂ ਜੀ? ਤਾਂ ਉੱਤੇ ਹੈ।
ਹਾਂ ਹਾਂ ਹਾਂ, ਇਹਦਾ ਕੋਈ
ਹੁਣ ਤਾਂ ਕਰ ਲਈ ਤਾਰੀਫ, ਹੁਣ ਪਾਈਏ ਜੱਜ ਦੇ ਤਰੀਕ। ਹਾਂ ਬਈ ਬਾਈ ਦੇਖਣ ਵਾਲਿਓ, ਬੱਕਰੀ ਬਹੁਤ ਚੰਗੀ ਹੈ। ਕੰਨ ਦੇਖ ਸਕਦੇ ਹੋ ਅਠਾਰਾਂ ਇੰਚੀ ਲੰਬੇ ਨੇ, ਸੱਤ ਇੰਚੀ ਚੌੜੇ ਨੇ। ਚਾਹੇ ਪੀਤਾ ਲੈ ਕੇ ਆ ਜਾਓ, ਕਿਉਂਕਿ ਮੇਰਾ ਤਾਂ ਰੋਜ਼ ਦਾ ਹੀ ਕੰਮ ਹੈ। ਕਿਉਂ ਅਮਰੀਕਾ?
ਹਾਂ ਜੀ, ਹਾਂ
ਕੋਈ ਕੁਆਲਿਟੀ 'ਚ ਕਮੀ ਨਹੀਂ ਹੈਗੀ। ਕਿਸੇ ਦੇ ਪਸ਼ੂ ਨੂੰ ਨਿੰਦਣਾ ਨਹੀਂ ਚਾਹੀਦਾ, ਲਵੇ ਅਗਲਾ ਨਾ ਲਵੇ। ਮੰਡੀ ਦੇ ਵਿੱਚ ਆਈ ਹੈ ਤਾਂ ਮੇਮ ਬਣ ਕੇ ਆਈ ਹੈ, ਤਾਂ ਮਾੜੀ ਕੋਈ ਤਾਏ ਦੀ ਧੀ ਨਹੀਂ ਕਹਾਉਂਦੀ। ਅਗਲੀ ਕਹਿੰਦੀ ਮੈਂ ਉਹਦੇ ਨੂੰ ਵੀ ਚੰਗੀ ਬਣ ਕੇ ਜਾਵਾਂ ਤੀਆਂ ਦੇ ਵਿੱਚ ਮੇਲਾ ਦੇਖਣਾ। ਤੇ ਉੱਚੇ ਮੱਥੇ ਦੀ ਬੱਕਰੀ ਹੈ, ਜਿਹਨੂੰ ਇਹਦੀ ਪਰਖ ਨਿਰਖ ਹੈ। ਹਰੇਕ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ, ਕਿਸੇ ਕਿਸੇ ਨੂੰ ਭਾਂਡੇ ਦੀ ਬਾਬੇ ਹੋਰਾਂ ਨੂੰ ਪਰਖ ਹੈ, ਠਣਕਾ ਕੇ ਦੇਖਿਆ ਕਰਦੇ। ਤੌੜੇ ਬਾਈ ਜ਼ਿਆਦਾ ਲੈ ਕੇ ਆਉਂਦੇ ਬਾਹਰ ਵੇਚਣ ਘੁਮਾਰ, ਕਹਿੰਦੇ ਹਾਂ ਓਏ ਪੱਕਾ ਲੈ ਲਓ, ਚੰਗਾ, ਖੁਰ ਨਾ ਜਾਵੇ। ਬੱਕਰੀ 'ਚ ਨਹੀਂ ਕੋਈ ਕਮੀ। ਹੁਣ ਦੱਸੋ ਕਿਵੇਂ ਕਰਾਂ?
ਚੱਲ
ਚੱਲਾਂ ਸਾਈ ਕੱਢ, ਕੰਨ 'ਚ ਫੂਕ ਮਾਰੇਗਾ ਪਰਾਂ ਦੱਸੇਗਾ ਕਿ ਮੈਂ ਚੱਲਾਂ? ਦੱਸੇਗਾ? ਹਾਂ, ਫਿਰ ਉਹਦੇ 'ਚ ਕੋਈ ਗੱਲ 'ਚ ਉਹ ਨਾ ਬੜੀ। ਇੱਧਰ ਨੂੰ ਆ ਜਾ ਬਾਈ, ਚੌੜੇ ਹੋ ਜਾਓ। ਨਾ ਲਈ ਯਾਰ, ਤੇਰੇ ਗੈਲ ਨਹੀਂ ਕੋਈ ਬੰਨ ਕੇ ਤੋਰਦਾ
ਚੌੜੇ ਤੱਕ ਹੀ ਹੋਏ ਨੇ ਇੰਨੇ ਕਿੰਨੇ ਕਰ।
ਨਹੀਂ ਕੋਈ। ਚੌੜੇ ਖੜੇ 'ਚ ਵੀਡੀਓ ਵਧੀਆ ਬਣ ਜਾਂਦੀ, ਵਧੀਆ ਬਣ ਜਾ ਕੱਲੀ ਕੁਆਲਿਟੀ ਦੀ ਬੱਕਰੀ ਦੀ, ਕਿਉਂਕਿ ਸਾਨੂੰ ਜਿਹੜੇ ਸਾਡੇ ਕਿੰਗ ਨੇ ਨਾ ਵਧੀਆ ਬੰਦੇ, ਆਪਣੇ ਗੁੱਜਰ ਸਾਹਿਬ ਜੀ ਪਾਕਿਸਤਾਨ ਵਾਲੇ, ਅਸਰ ਜੀ ਉਹ ਕਹਿੰਦਾ ਰਾਜੂ ਬਾਈ ਮੇਰੇ ਨਾਲ ਗੱਲਾਂ ਹੁੰਦੀਆਂ, ਵੀਡੀਓ ਵਧੀਆ ਬਣਾ ਕੇ ਤੋਰਿਆ ਕਰ।
ਵੀਡੀਓ ਬਣ ਜਾਂਦੀ ਹੈ।
ਉਹ ਬੰਦੇ ਨੇ ਬੱਕਰੀ ਪਾਲਣ ਧੰਦੇ ਨੂੰ ਖੜਾ ਕੇ ਦਿਖਾਤਾ। ਇੱਕ ਆਪਣੇ ਜਿਉਂਦਾ ਰਹੇ ਰਣੀਏ ਵਾਲਾ ਸਨੀ ਸਰਦਾਰ, ਜਿਹਨੇ ਕਿ ਬਰੀਡ ਦੇ ਬਾਰੇ ਆਪਾਂ ਨੂੰ ਚਾਨਣ ਕਰਤਾ। ਨਹੀਂ ਸਾਡੇ ਪਾਲੀ ਜਿਹੜੇ ਆਜੜੀ ਤੇ ਸੁੱਤੇ ਪਏ ਤੇ ਸਿਉਨੇ ਵਰਗਾ ਧਨ ਅਸੀਂ ਕੌਡੀਆਂ ਦੇ ਭਾਅ ਲਟਾਉਂਦੇ, ਸਾਨੂੰ ਪਰਖ ਨਿਰਖ ਨਹੀਂ ਸੀ ਕਿਸੇ ਨੂੰ। ਪਰਖਾਂ ਨਿਰਖਾਂ ਅਸੀਂ ਕਰਨ ਤਾਂ ਲਾਤੇ, ਢਿੱਡ 'ਚ ਕੋਈ ਨਹੀਂ ਸਿੱਖ ਕੇ ਆਉਂਦਾ। ਕਿਉਂ ਜੀ? ਉਰੀ ਸਿੱਖਦੇ ਹਾਂ ਅਸੀਂ ਗੁੜਤੀਆਂ ਲੈ ਕੇ ਤੁਹਾਡੇ ਵਰਗੇ ਇਹੋ ਜਿਹੇ ਬਜ਼ੁਰਗਾਂ ਤੋਂ, ਸਿਆਣਿਆਂ ਤੋਂ। ਢਿੱਡ 'ਚ ਅਸੀਂ ਵੀ ਨਹੀਂ ਸਿੱਖ, ਥੋਤੋਂ ਹੀ ਸਿੱਖੇ ਹਾਂ। ਤੇ ਸਭ ਨੂੰ ਆਪਾਂ ਸਲਾਮ ਕਰਦੇ ਹਾਂ ਜਿਹੜੇ ਨੇ ਇਹ ਧੰਦਾ ਵਧੀਆ ਕਰਤਾ। ਤੇ ਮੰਡੀਆਂ ਵਾਲਿਆਂ ਨੇ ਮੰਡੀਆਂ ਲਾਤੀਆਂ ਲੱਗਣ, ਹਰੇਕ ਬੰਦੇ ਨੂੰ, ਗਰੀਬ ਨੂੰ, ਅਮੀਰ ਨੂੰ ਰਿਜ਼ਕ ਰੋਟੀ ਤਾਂ ਮਿਲੀ, ਕੰਮ ਤਾਂ ਮਿਲਿਆ, ਨਸ਼ੇ ਪੱਤੇ ਤੋਂ ਇਹੋ ਜਿਹੇ ਸਾਡੇ ਜਵਾਕ ਤਾਂ ਬਚੇ। ਜਿਹੜੇ ਅਣਸਮਝ ਨੇ ਨਾ ਬਚੋ ਭਾਈ, ਪੀ ਜਾਓ, ਸਾਡਾ ਕੀ ਹੈ। ਅਗਲਾ ਕਹਿੰਦਾ ਰਾਜੂ ਨੇ ਕਰਾਤਾ, ਐਂ ਕਰਾਤਾ, ਵਧੀਆ ਭਲਾ। ਅਸੀਂ ਨੇ ਨਹੀਂ ਮਾੜਾ ਕਰਾਇਆ, ਤਾਂ ਤੁਹਾਨੂੰ ਬੱਕਰੀਆਂ ਲੈਣ ਲਾਤਾ, ਖਰੀਦਣ ਲਾਤਾ, ਸਾਹਮਣੀਆਂ ਸਮਾਉਣੀਆਂ ਤਾਂ ਤੁਹਾਨੇ ਨੇ ਭਾਈ, ਮੈਂ ਕਿੱਥੋਂ ਸਾਂਭੂਗਾ? ਕਿਉਂ ਬਾਬਾ? ਜੇ ਨਹੀਂ ਸਾਂਭੋਗੇ ਭੁੱਖੀਆਂ ਮਾਰ ਲਓ ਭਾਈ, ਅਸੀਂ ਨਹੀਂ ਮਾੜਾ ਕਰਿਆ ਕਿਸੇ ਦਾ। ਹਾਂਜੀ ਆ ਜਾ ਤਰੀਕ ਅਮਰੀਕ।
ਹਾਂਜੀ ਹਾਂਜੀ,
ਉਹ ਬਾਈ ਕਹਿੰਦੇ ਨੇ, ਪਰ ਮੈਂ ਨਹੀਂ ਕਹਿੰਦਾ, ਅਠਾਰਾਂ ਹਜ਼ਾਰ ਕਹਿੰਦੇ ਨੇ।
ਕੋਈ ਗੱਲ ਨਹੀਂ,
ਹੁਣ ਬੱਕਰੀ ਦੱਸ ਦੇ ਕਿੱਥੇ ਵੇਚਣੀ ਹੈ।
ਹਜ਼ਾਰ ਘੱਟ ਲੈ ਜਾਓ।
ਚੌਂਤੀ ਦੀ ਨਾ ਥੱਲੇ ਆ ਜਾ।
ਹੂੰ ਬਾ ਫਿਰ ਤੁਸੀਂ ਆਪ ਹੀ ਪ- ਮੰਗ ਲਓ ਨਾ, ਮੈਂ ਕਿਹਨੂੰ ਤੜਕਾਉਂ?
ਕਿਉਂ ਗਾਹਕਾਂ ਨੂੰ ਤੜਕੇ ਨੇ? ਫਿਰ ਉਹ ਤਾਜੀ ਕਹਿੰਦੇ ਨੇ ਲੈਣ ਨੂੰ। ਮੈਂ ਕਹਿੰਦਾ ਤਾਜੀ ਇਹੀ ਹੋ ਜੋ ਦੋ ਮਹੀਨਿਆਂ ਨੂੰ, ਜੇ ਰਾਜੀ ਖੁਸ਼ੀ ਰਹੀ। ਆਸਾਂ ਨਾਲ ਦਿਨ ਟੁੱਟਦੇ ਨੇ। ਪੂਰੀ ਵੀਹ ਦੀ ਦਿੰਨੇ, ਹੋਰ ਕਿੰਨੇ ਦੀ ਦਿੰਨੇ?
ਨਹੀਂ ਨਹੀਂ, ਤੇਤੀ ਹਜ਼ਾਰ ਦੀ ਬੱਕਰੀ ਲਈ
ਦੋ ਘਟ ਗਿਆ,
ਤੂੰ ਤਾਂ
ਕੀ ਕਰਾਂ?
ਸਹੀ ਹੈ, ਲਾਤੇ ਆਪਾਂ ਨੇ।
ਤਿੜਕਣਾ ਜੇ ਤੁਸੀਂ ਵੀ ਕਿਤੇ,
ਹਾਂ,
ਤੁਸੀਂ ਵੀ ਨਾ ਤਿੜਕ ਜਿਓ, ਮੈਨੂੰ ਆਪਦੇ ਨਿਸ਼ਾਨੇ ਲਾ ਲੈਣ ਦਿਓ ਇੱਕ ਦੋ।
ਜਿਆਦੇ ਨਿਸ਼ਾਨੇ ਨਾ ਮਾਰੀ, ਹੋਰ ਤੂੰ ਦੱਬਦਾ।
ਨਹੀਂ ਉਹ ਵੀ ਯਾਰ ਵਪਾਰੀ ਹੁਣ ਪਤਾ ਮਹਿੰਗੀ ਲਿਆ ਮੰਦੀ ਦਾ ਕੀ ਪਤਾ ਕਿਸੇ ਦੇ ਢਿੱਡ ਦਾ, ਢਿੱਡ ਕੇ ਫਰੋਲ ਕੇ ਥੋੜੀ ਦੇਖਦਾ ਅਗਲਾ।
ਵੀ ਨੂੰ ਤਾਂ ਵੀਰੇ ਇੱਥੇ ਪਹਿਲਾਂ ਵੇਚੀਆਂ ਨੇ ਕੁਛ ਵੀ ਨਹੀਂ, ਬੱਕਰੀ ਵੀ ਦੇਖ ਚੀਜ਼ ਆ,
ਨਹੀਂ ਬੱਕਰੀ 'ਚ ਕੋਈ ਕੋਈ ਘਾਟ ਨਹੀਂ, ਮੋਟੀ ਹੱਡੀ ਦੀ ਬੱਕਰੀ ਹੈ, ਦੱਸੂਗੀ ਜੇ ਹੱਥ ਹੋਰ ਚੌੜੀ ਹੋਊ ਸੇਵਾ ਨਾਲ ਹੋਰ ਵੀ।
ਜਿੱਥੇ ਖੜੂਗੀ ਉੱਥੇ ਦੱਸੂਗੀ। ਉਰੇ ਦਾ ਹੁਣ ਉਰੇ ਦਾ ਕੱਲੀਆਂ ਮੰਡੀਆਂ 'ਚ ਖੜੀ ਆ,
ਜੇ ਰਾਜੀ ਕੁਛ ਕਿਰਾਂ ਘਰੇ ਲੱਗ ਜੀ ਠਿਕਾਣੇ ਹੱਲ ਚੱਲਣਾ ਹੋਵੇ, ਬੱਕਰੀ ਇਹ ਤੇਰੀ ਲੱਖ ਦੀ ਵੀ ਹੋ ਜੂ। ਕਿਉਂ ਜੀ? ਆਸ ਨਾਲ ਦਿਨ ਟੁੱਟਦੇ ਨੇ।
ਕਿਉਂ ਜਦੋਂ ਰਲਵੇਂ ਪਸ਼ੂਆਂ 'ਚ ਖੜੀ ਹੁੰਦਾ ਫੇਰ ਨਹੀਂ ਦੀਂਦਾ, ਕੱਲੀ ਨੂੰ ਕੱਢ ਕੇ ਪਤਾ ਲੱਗਦਾ। ਤੋਰ ਕੇ ਦੇਖ ਲੈ, ਘੋੜੀ ਵਾਂਗੂ ਤੁਰਦੀ ਆ।
ਲੈ ਮਰੀਕ ਸਾਰੀਆਂ ਗੱਲਾਂ ਛੱਡ ਯਾਰ, ਬਾਈ ਹਜ਼ਾਰ ਦੀ ਦੇ ਬੱਕਰੀ ਦੇ ਦੇ,
ਨਹੀਂ ਹੁੰਦੀ ਬਾਈ, ਹੁੰਦੀ ਨਹੀਂ ਨਾ, ਨਹੀਂ ਜੀ ਨਹੀਂ, ਕਿੱਥੇ
ਠੀਕ ਆ ਫਿਰ ਹੁਣ।
ਇੱਕੋ ਹੀ ਐਂਡ ਸੁਣਾ ਦੇ ਕਿੱਥੇ ਦੇਣੀ ਹੈ।
ਤੀਹ ਹਜ਼ਾਰ ਦੀ ਬੱਕਰੀ ਦੇ ਮੈਂ ਰਾਜੂ, ਬਸ ਲਾਸਟ ਆਪਣੀ ਲੈਣੀ ਆ ਗੱਲ ਕਰ, ਐਵੇਂ ਕੱਚੀਆਂ ਗੱਲਾਂ ਦਾ ਕੋਈ ਫਾਇਦਾ
ਬੰਦੇ ਨਾਲ ਕੇਸ ਕਸੂਤਾ ਅੜ ਗਿਆ ਉਹ, ਜੇ ਕਹੋ ਜਾਦੂ ਜੁਦੂ ਮਾਰ ਲਾ,
ਮਾਰ ਫੂਕ ਕੋਈ ਘੁਮਾ ਘੁਮਾ ਕੇ।
ਜਾਦੂ ਮੇਰਾ ਚੱਲਦਾ ਵੀ ਹੈ। ਇਹ ਹਰੇਕ ਦੇ ਗੱਲ ਵਸਦੀ ਨਹੀਂ। ਜਾਪਾਨ ਚ ਉੱਥੇ ਬੰਗਾਲ ਚ ਸਿੱਖ ਕੇ ਆਇਆ ਮੈਂ। ਬੰਗਾਲ ਦੇਸ਼ ਚ ਇਹੋ ਜਿਹੇ ਬੰਦਿਆਂ ਦਾ ਨਾ, ਚੰਗੇ ਮੁੰਡਿਆਂ ਦਾ ਮੀਡਾ ਬਣਾ ਕੇ ਕੰਧ ਨਾਲ ਚੇਪ ਦਿੰਦੀਆਂ ਨੇ।
ਕੈਮਰੇ ਬੰਦ ਕਰਾ ਲੈਂਦੇ, ਪੰਜ ਮਿੰਟ ਮਾਰੀ ਤੇ।
ਦੋ ਫੂਕਾਂ ਵੱਧ ਮਾਰ।
ਲੈ ਚੱਕ ਬਾਈ, ਦੇਣੀ ਹੈ ਬੱਕਰੀ, ਦੇਣੀ ਹੈ ਬੱਕਰੀ, ਦੇਣੀ ਹੈ, ਕੱਚਾ ਕੰਮ ਨਾ ਕਰੀ।
ਨਾ ਮੈਂ ਕੱਚਾ ਕੰਮ, ਮੈਂ ਤਾਂ ਦੇਣ ਵਾਲੀ ਗੱਲ ਕਰਤੀ।
ਇਹ ਆਲਾ ਬੱਕਰੀ ਚੌਵੀ ਹਜ਼ਾਰ ਦੀ ਦੇ ਓਏ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ, ਚੌਵੀ ਹਜ਼ਾਰ ਦੀ।
ਤੂੰ ਤੂੰ ਦੋ ਹਜ਼ਾਰ ਵਧਿਆ, ਮੈਂ ਤੂੰ ਦੋ ਹਜ਼ਾਰ ਵਧਿਆ। ਨਾ ਜੀ ਨਾ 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 ਕਿੱਥੇ ਰਾਜੂ, ਨਹੀਂ ਰਾਜੂ ਨਹੀਂ।
ਇਹ ਲੈ ਪੱਚੀ ਹਜ਼ਾਰ ਦੀ ਮੂਈ ਚ ਮੁੱਠੀ, ਬਸ
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਵੀਰੇ ਕਿੱਥੇ, ਨਾ ਨਾ ਨਹੀਂ ਹੁੰਦੀ ਰਾਜੂ ਨਾ, ਫਾਇਦਾ ਕੀ ਆ?
ਹੋ ਗਈ, ਹੋ ਗਈ, ਹੋ ਗਈ। ਚੱਕ ਮਿੱਤਰਾ ਫਲਕਾਰੀ ਹਾਕਾਂ ਘਰ ਵੱਜੀਆਂ, ਛੱਬੀ ਹਜ਼ਾਰ ਦੀ ਹੋ ਗਈ।
ਨਹੀਂ ਉਹ ਨਹੀਂ, ਉਹ ਨਹੀਂ ਮਾਂ ਨਹੀਂ ਹੁੰਦੀ।
ਉਹ ਚੁੱਪ ਬਸ। ਹੈ
ਉਹ ਨਹੀਂ ਰਾਜੂ ਨਹੀਂ, ਉਹ ਨਹੀਂ ਹੁੰਦੀ, ਉਹ ਨਹੀਂ ਨਹੀਂ,
ਖੜ ਜਾ, ਮਨਾ ਦਾ ਪਹਿਲਾਂ,
ਸਹੀ ਹੈ,
ਉਹ ਨਹੀਂ ਵੀਰੇ ਕਿੱਥੇ ਵੀਰੇ ਰੁਪਈਏ ਨਜ਼ੀਰ ਲਾ ਕੇ ਗਏ ਤੇ ਕਿੱਥੇ ਬਹੁਤ ਦੂਰ ਫਿਰਦੇ, ਪਿੱਛੇ ਫਿਰਦੇ ਤੁਸੀਂ ਤਾਂ।
ਠੀਕ ਆ ਯਾਰ।
ਖੜ ਜਾ, ਖੜ ਜਾ, ਖੜ ਜਾ। ਕੀ ਲਾ ਕੇ ਗਿਆ? ਇਮਾਨਦਾਰੀ ਤੋਂ, ਇਮਾਨਦਾਰੀ ਤੋਂ ਨਾ ਦੱਸ ਫਿਰ ਸੱਚਾਈ, ਫਿਰ ਸੱਚਾਈ ਦੱਸ ਕਿਉਂ ਵੀ ਤੈਨੂੰ ਕੰਨ 'ਚ ਦੱਸ ਦੇ ਸੱਚਾਈ, ਪਬਲਿਕ ਨੂੰ ਦੱਸ ਦੇ।
ਕੁਛ ਲਾ, ਮੈਂ ਨਹੀਂ ਬੋਲਦਾ ਨਾ, ਨਹੀਂ ਬੋਲਦਾ ਨਹੀਂ ਨਹੀਂ ਰਾਜੂ। ਆ ਦੇਖੀ ਆ ਤਾਂ ਛੱਡ ਦੇ ਮਾਂ। ਨਹੀਂ ਮਾਂ ਨਹੀਂ, ਕਾਹਨੂੰ ਦੱਸ ਦਿੰਦੇ?
ਤੇਰੀ ਗੱਲ ਤੇ ਫੁੱਲ ਚਾੜੂ ਮੈਂ ਹੈਂ?
ਉਹ ਨਹੀਂ ਯਕੀਨ ਹੁੰਦਾ, ਛੱਡ ਪਰਾਂ। ਨਹੀਂ ਆਪਾਂ ਤੁਸੀਂ ਆਪਣੇ ਬਸ ਫਿਰ ਕੋਈ ਨਹੀਂ।
ਫਿਰ ਸਾਨੂੰ ਕੋਈ ਯਕੀਨ ਨਹੀਂ ਨਾ ਤੇਰੇ ਤੇ, ਝੂਠ ਬੋਲਦਾ ਚਾਹੇ ਸੱਚ ਜਾਂ।
ਮੈਂ ਨਹੀਂ ਨਹੀਂ ਹੋ ਗਈ, ਨਹੀਂ ਹੁੰਦੀ, ਨਹੀਂ ਰਾਜੂ ਨਹੀਂ ਹੁੰਦੀ, ਨਾ ਨਾ ਉਹ ਨਹੀਂ ਨਹੀਂ, ਉਹ ਯਾਰ ਤੱਕ ਉਹ ਨਹੀਂ ਹੁੰਦੀ ਮਹਾ।
ਸਤਾਈ ਹਜ਼ਾਰ ਦੀ ਬੱਕਰੀ ਹੋ ਗਈ। ਸੱਚ ਬੱਕਰੀ ਲੈਣੀ ਹੈ।
ਉਹ ਉਹ ਨਹੀਂ ਯਾਰ, ਉਹ ਵੀਰੇ, ਉਹ ਨਹੀਂ
ਇਹ ਲੈ ਮੁੰਡੇ ਫੜੀ ਮੜਿਆ ਕੰਨ ਫੜੀ, ਇਹ ਲੈ ਅਠਾਈ ਹਜ਼ਾਰ ਦੀ। ਲੈ ਜਾ ਨਾ, ਲੈ ਜਾ, ਮੈਂ ਲੈ ਜਾ ਯਾਰ, ਨਾ ਲੈ ਜਾ, ਲੈ ਜਾ,
ਉਹ ਨਹੀਂ ਰਾਜੂ ਨਹੀਂ ਹੁੰਦੀ, ਉਹ ਨਹੀਂ ਹੁੰਦੀ ਵੀਰੇ, ਨਾ ਨਾ ਨਹੀਂ ਹੁੰਦੀ ਰਾਜੂ, ਨਹੀਂ ਕਿਸੇ ਹਿਸਾਬ ਨਾਲ ਵੀ ਨਹੀਂ ਹੁੰਦੀ, ਉਹ ਨਹੀਂ ਹੁੰਦੀ, ਨਹੀਂ ਵੀਰੇ, ਨਾ ਨਾ ਓਏ
ਓ ਲੈ ਜਾ ਜਾ। ਪੂਰੀ ਉਨੱਤੀ ਦੀ ਹੋ ਗਈ, ਹੁਣ ਨਹੀਂ ਤੀਹ ਦੀ ਵਿਕਦੀ। ਚੱਲ ਆਵਰਾ ਕੁਸ਼ਤੀ ਕਰ ਮੇਰੇ ਨਾਲ। ਹਾਂ ਚੱਕ ਕੇ ਥਲ ਥਲ ਮਾਰੂ, ਹੁਣ ਤਾਂ ਇੰਨਾ ਸਰੂਰ ਹੈ।
ਲੈ ਲੈ ਹੋ ਗਈ
ਹਾਂ ਉਹ ਬਾਈ ਖੁਸ਼ ਹੈ? ਨਹੀਂ ਜੇ ਖੁਸ਼ ਹੈ ਤਾਂ ਨਹੀਂ ਪੁੱਠੀ ਛੱਡ ਦੇ, ਕੋਈ ਗੱਲ ਨਹੀਂ, ਧੱਕਾ ਕੋਈ ਨਹੀਂ।
ਤਾਂ ਕੋਈ ਗੱਲ ਨਹੀਂ, ਕੋਈ ਨਹੀਂ, ਤੇਰਾ ਕੰਮ ਸਾਡੇ ਕੋਲੇ ਆ।
ਹਾਂ ਧੱਕਾ ਨਹੀਂ ਤੇਰੇ ਨਾਲ ਕਰਦੇ, ਇਹ ਸੌਦੇ ਸਾਡੇ ਪੱਕੇ ਨੇ, ਧੱਕਾ ਨਹੀਂ ਕੋਈ।
ਹਾਂ
ਚੱਲ ਸਹੀ ਹੈ,
ਸਹੀ ਹੈ ਕਹੇ ਵੀਡੀਓ ਚ
ਸਹੀ ਹੈ, ਸਹੀ ਹੈ।
ਲੈ ਵੀ ਮਾਲਕ ਕਹਿੰਦੇ ਨੇ ਵੀ ਸਹੀ ਹੈ, ਮੈਂ ਨਹੀਂ ਕਹਿੰਦਾ। ਪੈਂਡਾ ਵੀ ਛਡਾਉਣਾ ਹੁੰਦਾ ਬਾਬੇ ਅਸੀਂ ਨੇ। ਆਲਾ ਕਹਿੰਦਾ ਸਾਲਿਆ ਤਾਂ ਧੱਕੇ ਨਾਲ ਕਰਾਤਾ, ਤੈਨੂੰ ਸਹੀ ਹੈ ਮਨਜ਼ੂਰ ਹੈ, ਮੇਰਾ ਤਾਂ ਕੋਈ ਨਹੀਂ ਕਸੂਰ ਹੈ।
ਓਕੇ ਜੀ, ਆਪਾਂ ਦਾ ਨਾ ਤੇਰਾ ਕੋਈ ਕਸੂਰ ਨਹੀਂ
ਹਾਂ ਠੀਕ ਹੈ, ਲਿਆਓ ਜੀ ਕਰਾਓ ਪੈਸੇ।
ਜੋ ਆਇਓ ਗੱਡੀ ਚ ਲਾਓ।
ਮਾਰੋ ਕੋਈ ਪਕਾਈ ਮੇਰੇ ਬਾਂਡੇ ਆ ਕੇ ਇੰਦੇ ਤੜਕੇ ਤੱਕ, ਫਿਰ ਕਮੈਂਟ ਗਲਤ ਕਰਨ ਲੱਗ ਜਾਂਦੇ ਨੇ। ਕੋਈ ਭੁੱਕੀ ਫੀਮ ਨਹੀਂ ਖਾਂਦਾ ਮੈਂ।
ਇਹ ਖਾਇਆ ਕਰ ਥੋੜੀ ਜਿਹੀ।
ਹੋਰ ਰੱਬ ਰੱਬ ਛੱਡ ਯਾਰ।
ਜਾਦੂ ਚੰਗੀ ਤਰ੍ਹਾਂ ਨਹੀਂ ਸਿੱਖਿਆ ਜਾ, ਚੰਗੀ ਤਰ੍ਹਾਂ ਜਾਦੂ ਸਿੱਖਿਆ ਨਹੀਂ ਤੇਰਾ।
ਹੈਂ ਚੱਲ ਕੋਈ ਨਹੀਂ, ਮਾੜਾ ਮੋਟਾ ਤਾਂ ਜਾਣਦੀ ਆ
ਰਾਜੂ ਦਾ
ਵਾਲੀ ਦੂਰ ਮਾਰਦਾ। ਬੰਗਾਲ ਵਾਲਾ ਚੱਲਿਆ ਤਾਂ ਹੈ ਨਹੀਂ ਵੈਸੇ, ਬਾਈ ਨੇ ਧੱਕਾ ਥੋੜਾ, ਚੱਲ ਠੀਕ ਆ ਵੀ ਠੀਕ ਨਹੀਂ ਉਹਦਾ ਵੈਸੇ ਠੀਕ ਹਾਂ, ਉਹਦਾ ਸਮਝ ਗਏ ਨੇ ਉਹ ਵੈਸੇ ਗੱਲ ਕਰਦੇ ਆ।
ਨਾ। ਧੱਕਾ ਨਹੀਂ ਕਰਿਆ ਇਹਦੇ ਨਾਲ, ਧੱਕੇ ਨਾਲ ਫਿਰ ਸਿੱਖੇ ਸਮਝਾਤਾ ਦਿੱਤਾ ਨਾ।
ਨਹੀਂ ਸੌਦਾ ਠੀਕ ਆ ਬਈ, ਇਹਨਾਂ ਨੂੰ ਫਿੱਟ ਆ ਗਿਆ
ਬਾਈ ਆਪਾਂ ਇਹ ਬਾਈ
ਹੈਂ
ਉਹ ਸੌਦਾ, ਇਹਨਾਂ ਨੂੰ ਫਿੱਟ ਆ ਗਿਆ, ਉਹਨੂੰ ਫਿੱਟ ਆ ਗਿਆ।
ਪਹਿਲਾਂ ਵੀ ਦੇਖ ਕੇ ਕਹਿੰਦੀ ਬੱਕਰੀ ਨਹੀਂ ਮਾੜੀ, ਤਾਂ ਬਾਈ ਨੂੰ ਕਹਿੰਦੇ ਖੁਸ਼ਾਂ ਤਾਂ ਲੈ ਜਾ, ਤਾਂ ਵੀ ਨਹੀਂ ਫਿੱਟ ਪਿੱਛੇ ਖੜੀ ਰਹਿਣ ਦੇ।
ਨਹੀਂ ਨਹੀਂ ਸਹੀ ਹੈ, ਸਹੀ ਹੈ।
ਹਾਂ ਇਹਦਾ ਪਤਾ ਬੱਕਰੀ ਚਾਲੀ ਹਜ਼ਾਰ ਦੀ ਆ।
ਬਈ ਬੱਕਰੀ ਭਾਰੀ ਬਹੁਤ ਹੈ।
ਚੱਲ ਜਦੋਂ ਐਡੀ ਦੂਰੋਂ ਆਉਣੇ ਆ ਵੇਚਣ, ਹਾਂ ਹੋਰ ਚਾਲੀ ਦੀ ਦਿੰਦਾ, ਉਹ ਦਿੰਦੇ ਨਹੀਂ ਘੱਟ ਨਾ।
ਇੱਕ ਗੱਲ ਹੋਰ ਹੈ, ਜੇ ਕਾਲੇ ਲਵੇ ਹੁੰਦੀ ਚਾਲੀ ਦੀ ਹੋਤੀ, ਉਹ ਦਿੰਦਾ, ਉਹ ਬੰਦਾ ਘੱਟ ਨਹੀਂ ਵੇਚਦਾ, ਬੱਕਰੀਆਂ ਉਹ ਵੀ ਚੰਗੀਆਂ ਲਿਆਉਂਦਾ।
ਹਾਂ ਚਾਲੀ ਦੇ ਕੋਈ ਲਵੇ ਲੱਗਣ ਦਾ ਘੱਟ।
ਤੇਰਾਂ, ਚੌਦਾਂ, ਪੰਦਰਾਂ ਹੋ ਗਏ ਜੀ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ।
ਬੋਲ ਕੇ ਦੱਸ ਦੇ ਕਿੰਨੇ ਹੋ।
ਚਾਹੇ ਤਾਂ ਕਰਦੀ ਛੋੜ, ਚਾਹੇ ਕਰਾ ਦੀ ਲਿਖਾਈ।
ਬਾ ਕੋਈ ਨਹੀਂ, ਕਰਾ ਦੇ।
ਕਿਉਂ ਜੀ, ਠੀਕ ਹੈ ਨਾ ਗੱਲ? ਜਿਹੜਾ ਬਿਹਾਰ ਮੰਡੀ ਦਾ ਚੱਲਦਾ।
ਰਬੜ ਦੇ ਦੇ।
ਆ ਲਓ ਜੀ ਰਬੜ।